ਨਮਸਕਾਰ, ਸਤਿ ਸ੍ਰੀ ਅਕਾਲ। ਭਾਰਤ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਜਾਰੀ ਨੇ। ਅੰਤਿਮ ਚਰਨ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ। ਭਾਰਤ ਦੀ ਰਾਜਨੀਤੀ ਦੇ ਵਿੱਚ ਸਾਡੇ ਦਲਿਤ ਭਾਈਚਾਰੇ ਦਾ ਇੱਕ ਬੜਾ ਵੱਡਾ ਯੋਗਦਾਨ ਰਹਿੰਦਾ ਔਰ ਵੱਡੀ ਸੰਖਿਆ ਦੇ ਵਿੱਚ ਉਹ ਦੇਸ਼ ਦੇ ਇਸ ਚੁਣਾਵ ਨੂੰ ਲੀਡ ਕਰਦੇ ਨੇ। ਪਰ ਇੰਨੇ ਸਾਲ ਬੀਤ ਜਾਣ ਦੇ ਬਾਅਦ ਵੀ ਕੀ ਉਹਨਾਂ ਦੀ ਹਾਲਤ ਹੈ ਔਰ ਕਿਸ ਤਰ੍ਹਾਂ ਉਹਨਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਡਰਾਇਆ ਜਾਂਦਾ ਜਾਂ ਉਹਨਾਂ ਨੂੰ ਹਜੇ ਤੱਕ ਲੋਅਰ ਲਾਈਨ ਦੇ ਵਿੱਚ ਰੱਖਿਆ। ਹੁਣ ਵੱਖ-ਵੱਖ ਪਾਰਟੀਆਂ ਦੁਆਰਾ ਵੱਖ-ਵੱਖ ਬਿਆਨ ਆ ਰਹੇ ਨੇ। ਇਹਨਾਂ ਸਭ ਤੇ ਅਸੀਂ ਚਰਚਾ ਕਰਾਂਗੇ ਅੰਤਰਰਾਸ਼ਟਰੀ ਭਾਰਤੀ ਵਾਲਮੀਕੀ ਮਜਬੀ ਸਿੱਖ ਧਰਮ ਸਮਾਜ ਭਾਰਤ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਰਾਜਕੁਮਾਰ ਅਟਵਾਲ ਜੀ ਦੇ ਨਾਲ। ਅਟਵਾਲ ਸਾਹਿਬ, ਨਮਸਕਾਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਨਮਸਕਾਰ, ਨਮਸਕਾਰ, ਨਮਸਕਾਰ।
ਅਟਵਾਲ ਸਾਹਿਬ, ਸਾਡਾ ਹਰੀਜਨ ਭਾਈਚਾਰਾ, ਸਾਡਾ ਦਲਿਤ ਭਾਈਚਾਰਾ ਭਾਰਤ ਦੇ ਵਿੱਚ ਪੂਰੀ ਆਪਣੀ ਇੱਕ ਵੱਡੀ ਪਕੜ ਰੱਖਦਾ। ਉਹਨਾਂ ਦੇ ਉੱਪਰ ਚੋਣਾਂ ਦੇ ਨਤੀਜੇ ਬਹੁਤ ਪ੍ਰਭਾਵਿਤ ਹੁੰਦੇ ਨੇ ਔਰ ਵੱਖ-ਵੱਖ ਪਾਰਟੀਆਂ ਦੁਆਰਾ ਉਹਨਾਂ ਨੂੰ ਸਬਜ਼ ਬਾਗ ਸੁਪਨੇ ਵੀ ਦਿਖਾਏ ਜਾਂਦੇ ਨੇ। ਤੁਸੀਂ ਬਹੁਤ ਲੰਬੇ ਸਮੇਂ ਤੋਂ ਵੱਖ-ਵੱਖ ਪਾਰਟੀਆਂ ਦੇ ਰਾਜ ਦੇਖੇ ਔਰ ਵਰਤਮਾਨ ਜਿਹੜੀ ਦਸ਼ਾ ਹੈ ਉਹ ਵੀ ਦੇਖੀ। ਕੀ ਬਦਲਾਅ ਮਹਿਸੂਸ ਕਰਦੇ ਹੋ ਕਿ ਉਹਨਾਂ ਦੀ ਸਥਿਤੀ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ ਮੇਨ ਵੱਡੀ ਚੀਜ਼ ਕੀ ਬਦਲਾਅ ਆਈ ਹੈ ਕਿ ਜਿਸ ਨਾਲ ਉਹ ਹੈ ਇਸ ਵਾਰ ਜਿਹੜੇ ਇਲੈਕਸ਼ਨਸ ਨੇ, ਲੋਕ ਸਭਾ ਦੀ ਚੋਣਾਂ ਨੇ, ਉਹਨਾਂ ਨੂੰ ਪ੍ਰਭਾਵਿਤ ਕਰਨ ਦੇ ਚ ਆਪਦਾ ਵੱਡਾ ਤੇ ਅਹਿਮ ਰੋਲ ਅਦਾ ਕਰਨਗੇ?
ਬਹੁਤ ਵਧੀਆ ਤੁਸੀਂ ਸਵਾਲ ਕੀਤਾ ਜੀ। ਇੱਕ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਅੰਤਰਰਾਸ਼ਟਰੀ ਵਾਲਮੀਕੀ ਮਜਬੀ ਸਿੱਖ ਔਰ ਐਸਸੀ ਸਮਾਜ ਦੀ ਗੱਲ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣੀ ਆ, ਕਿਉਂਕਿ ਜ਼ਿਆਦਾ ਤੱਕ ਐਸਸੀ ਜਿਹੜੀ ਆਵਾਜ਼ ਆ ਉਹਨੂੰ ਦਬਾਇਆ ਜਾਂਦਾ ਵਾ, ਐਸੀਆਂ ਦੀ ਆਵਾਜ਼ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦਾ ਕੋਈ ਵੀ। ਔਰ ਸਭ ਤੋਂ ਲੰਬਾ ਸਮਾਂ ਮੈਂ ਕਹਾਂਗਾ congress ਨੇ ਰਾਜ ਕੀਤਾ ਦੇਸ਼ ਦੇ ਵਿੱਚ ਔਰ 60 ਸਾਲ ਰਾਜ ਕੀਤਾ। ਔਰ ਸਾਡੇ ਐਸਸੀ ਸਮਾਜ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਜ਼ਿਆਦਾ ਝੁੱਗੀ ਝੌਂਪੜੀ ਤੋਂ ਪ੍ਰਭਾਵਿਤ ਆ, ਵੀ ਜਦੋਂ ਵੋਟ ਬੈਂਕ ਦੀ ਗੱਲ ਆਉਂਦੀ ਆ ਤਾਂ ਉਦੋਂ ਕਿਹਾ ਜਾਂਦਾ ਵੀ ਇਹ ਝੁੱਗੀ ਝੌਂਪੜੀ ਵਾਲੇ ਜਿਹੜੇ ਆ ਇਹਨਾਂ ਨੂੰ ਸ਼ਰਾਬ ਦੇ ਦਿਓ, ਆਟਾ ਦੇ ਦਿਓ, ਦਾਲ ਦੇ ਦਿਓ ਔਰ ਇਹਨਾਂ ਦੀ ਵੋਟ ਬੈਂਕ ਜਿਹੜੀ ਆ ਉਹ ਖਰੀਦੀ ਜਾਵੇ। ਔਰ ਉਹਨਾਂ ਨੂੰ ਮਤਲਬ ਜਿਹੜਾ ਵਾ ਡਰਾਇਆ ਧਮਕਾਇਆ ਵੀ ਜਾਂਦਾ ਵਾ।
ਔਰ ਕਦੀ ਵੀ ਉਹਨਾਂ ਦਾ ਸੁਧਾਰ ਵੱਲ ਨੂੰ ਗੱਲ ਨਹੀਂ ਕੀਤੀ। ਜਦੋਂ ਇਲੈਕਸ਼ਨ ਆਉਂਦਾ ਵਾ, ਉਦੋਂ ਬਸਤੀਆਂ ਦੇ ਵਿੱਚ, ਨਗਰਾਂ ਦੇ ਵਿੱਚ, ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਵੀ ਸਾਡੇ ਜਿਹੜੇ ਲਹਿੰਦੇ ਪਾਸੇ ਘਰ ਆ, ਜਿੱਥੇ ਛੱਪੜ ਹੁੰਦੇ ਆ ਨਾ ਜੀ, ਛੱਪੜ ਦੇ ਆਲੇ ਦੁਆਲੇ ਸਾਡੇ ਘਰ ਹੁੰਦੇ ਆ। ਕੁਛ ਸਾਡੇ ਵਾਲਮੀਕੀ ਮੁਹੱਲੇ ਆ, ਕੁਛ ਚਮਾਲੀਆਂ ਕਿਹਾ ਜਾਂਦੀਆਂ, ਜਿੱਥੇ ਸਾਡਾ ਐਸੀ ਭਾਈਚਾਰਾ ਰਹਿੰਦਾ। ਤਾਂ ਅੱਜ ਵੀ ਜਿਹੜਾ ਵਾ ਦੇਸ਼ ਆਜ਼ਾਦ ਨੂੰ 75 ਸਾਲ ਹੋ ਚੱਲੇ ਔਰ ਅੱਜ ਵੀ ਐਸੀ ਸਮਾਜ ਦੇ ਜਿਹੜੇ ਸ਼ਮਸ਼ਾਨ ਘਾਟ ਆ, ਔਰ ਪੰਜਾਬ ਦੇ ਵਿੱਚ ਤੁਸੀਂ ਦੇਖੋ ਪਿੰਡਾਂ 'ਚ ਜਾ ਕੇ ਐਸੀ ਸਮਾਜ ਦੇ ਜਿਹੜੇ ਸ਼ਮਸ਼ਾਨ ਘਾਟ ਆ ਸਾਡੇ ਅਲੱਗ ਕੀਤੇ ਗਏ ਆ। ਜਦੋਂ ਕੋਈ ਐਸੀ ਦੀ ਡੈਥ ਹੋ ਜਾਂਦੀ ਆ, ਉਹ ਆਪਣੇ ਸ਼ਮਸ਼ਾਨ ਘਾਟ 'ਚ ਜਾ ਸਕਦਾ, ਜਨਰਲ 'ਚ ਨਹੀਂ ਜਾ ਸਕਦਾ। ਔਰ ਤੁਸੀਂ ਉਹ ਦੇਖਿਆ ਹੋਣਾ ਪਿਛਲੀ ਵਾਰੀ ਜਿਹੜੀ ਆ ਕਰੋਨਾ ਕਾਲ ਦੇ ਵਿੱਚ ਪਦਮ ਸ਼੍ਰੀ ਅਵਾਰਡ ਸੀ ਸਾਡੇ ਗ੍ਰੰਥੀ, ਉਹਨਾਂ ਦਾ ਸੰਸਕਾਰ ਨਹੀਂ ਹੋਣ ਦਿੱਤਾ, ਔਰ ਉਹ ਐਸੀ ਕਰਕੇ ਵੀ ਉਹ ਮਜ਼੍ਹਬੀ ਸਿੱਖ ਸਮਾਜ ਚੋਂ ਸੀ। ਤਾਂ ਇਸ ਕਰਕੇ ਜਿਹੜਾ ਵਿਤਕਰਾ ਵਾ ਉਹ ਅੱਜ ਤੱਕ ਜਿਹੜਾ ਵਾ ਉਹ ਨਹੀਂ ਬਰਾਬਰ ਲਿਆਂਦਾ ਗਿਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਵੀ ਉਸ ਵੇਲੇ ਸਰਕਾਰਾਂ ਨੂੰ ਕਿਹਾ ਸੀ ਵੀ 10 ਸਾਲਾਂ ਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਆ ਉਹ ਤੁਸੀਂ ਇਕੁਅਲ ਕਰ ਦਿਓ, ਵੀ ਸਾਰਿਆਂ ਨੂੰ ਅਧਿਕਾਰ ਦਿੱਤਾ ਜਾਵੇ। ਔਰ ਅੱਜ ਵੀ ਜਿਹੜਾ ਵਾ ਉਹ ਜਦੋਂ ਸਰਕਾਰਾਂ ਇਲੈਕਸ਼ਨ ਦਾ ਟਾਈਮ ਆਉਂਦੀਆਂ ਵਾ, ਉਦੋਂ ਦੇਖਿਆ ਹੋਣਾ ਤੁਸੀਂ ਵੀ ਬਿਜਲੀ ਨੂੰ ਲੈ ਕੇ, ਬੱਸਾਂ ਨੂੰ ਲੈ ਕੇ, ਔਰ ਅੱਜ ਵੀ ਜਿਹੜਾ ਐਸੀ ਸਮਾਜ ਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਮਿਲਿਆ ਔਰ ਉਹਨਾਂ ਨੂੰ ਸਿਰਫ ਪਾਰਟੀਆਂ ਨੇ ਮੰਗਤਾ ਬਣਾਤਾ, ਕਿਉਂਕਿ ਇਹ ਮੈਂ ਮੰਗਤਾ ਹੀ ਕਵਾਂਗਾ ਇਹਨਾਂ ਨੂੰ, ਕਿਉਂਕਿ ਸਾਨੂੰ ਉਹਦੇ ਵਿੱਚ ਜਿਹੜਾ ਜੋੜਿਆ ਗਿਆ ਉਹਦੇ ਵਿੱਚ ਸਾਨੂੰ ਇਹਨਾਂ ਨੂੰ ਪਤਾ ਵਾ ਵੀ ਇਹਨਾਂ ਨੇ ਕੋਈ ਫੈਕਟਰੀ ਨਹੀਂ ਲਾਉਣ ਵਾਸਤੇ ਪ੍ਰੋਜੈਕਟ ਨਹੀਂ ਮੰਗਣਾ, ਇਹਨਾਂ ਨੂੰ ਤਾਂ ਸਿਰਫ ਵੋਟ ਬੈਂਕ ਲਈ ਜਿਹੜਾ ਉਹ ਤਿਆਰ ਕੀਤਾ ਜਾਵੇ, ਇਸਤੇਮਾਲ ਕੀਤਾ ਜਾਵੇ। ਔਰ ਹੁਣ ਮੈਂ ਇੱਕ ਹੋਰ ਚਰਚਾ ਸੁਣ ਰਿਹਾ ਸੀ, ਉਦੋਂ ਮਨੀਸ਼ ਤਿਵਾੜੀ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਵੀ ਹੋਰ ਵੀ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਆ ਉਹ ਵੀ ਗੱਲ ਇੱਕ ਨਵੀਂ ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਜਿਹੜੀ ਕਰ ਰਹੇ ਆ ਐਸੀ ਸਮਾਜ 'ਚ, ਬਹੁਤ ਮੈਂ ਕਹਿੰਦਾ ਵੀ ਮੰਦਭਾਗੀ ਗੱਲ ਆ। ਉਹ ਇਹੋ ਜਿਹਾ ਪ੍ਰਚਾਰ ਜਿਹੜਾ ਨਹੀਂ ਕਰਨਾ ਚਾਹੀਦਾ ਬਈ ਜੇ ਭਾਜਪਾ ਸਰਕਾਰ ਆਉਂਦੀ ਆ ਤੇ ਇਹ ਜਿਹੜਾ sanvidhan ਆ ਬਾਬਾ ਸਾਹਿਬ ਦਾ ਲਿਖਿਆ ਉਹ ਜਿਹੜਾ ਆ ਇਹ ਸਮਾਪਤ ਕਰ ਦੇਣਗੇ। ਔਰ ਮੈਂ ਇਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜਾ sanvidhan ਆ ਸਿਰਫ ਐਸੀਆਂ ਲਈ ਨਹੀਂ ਬਾਬਾ ਸਾਹਿਬ ਨੇ ਲਿਖਿਆ, ਇਹ sanvidhan ਦੇ ਵਿੱਚ ਅਸੀਂ ਸਾਰੇ ਲੋਕ ਜਿਹੜੇ ਆ ਅੱਜ ਪੂਰੇ ਦੇਸ਼ ਦੇ ਵਿੱਚ ਆਨੰਦ ਮਾਣ ਰਹੇ ਆ ਔਰ ਕਾਨੂੰਨ ਵਿਵਸਥਾ ਬਣੀ ਆ, ਔਰ ਜਿਹੜੀਆਂ ਅੱਜ ਇਲੈਕਸ਼ਨਾਂ ਇਹ ਲੜਦੇ ਆ ਜਾਂ ਆਪਣਾ ਕਾਉਂਸਲਰ ਆ ਜਾਂ ਸਰਪੰਚ ਦੇ ਐਮਐਲਏ, ਐਮਪੀ, ਉਹ ਸੰਵਿਧਾਨ ਦੇ ਰੂਲਸ ਦੇ ਹਿਸਾਬ ਦੇ ਨਾਲ ਹੀ ਲੜਦੇ ਆ। ਜੇ ਕਮਿਸ਼ਨ ਬਣਿਆ, ਉਹ ਕਮਿਸ਼ਨ ਇਕੱਲਾ ਐਸਸੀਆਂ ਦਾ ਨਹੀਂ ਬਣਿਆ, ਉਹ ਕਮਿਸ਼ਨ ਮਹਿਲਾ ਵਿੰਗ ਦਾ ਵੀ ਬਣਿਆ ਹੋਇਆ, ਜਨਰਲ ਦਾ ਵੀ ਬਣਿਆ ਹੋਇਆ। ਔਰ ਜੇ ਅੱਜ ਵਿਧਾਨ ਸਭਾ ਔਰ ਲੋਕ ਸਭਾ ਦੇ ਵਿੱਚ ਇਹ ਲੋਕ ਰਾਜ ਕਰਦੇ ਆ ਤਾਂ ਉਹ ਸੰਵਿਧਾਨ ਦੇ ਮੁਤਾਬਿਕ ਹੀ ਕਰ ਰਹੇ ਆ। ਉਹ ਇਕੱਲਾ ਸੰਵਿਧਾਨ ਜਿਹੜਾ ਵਾ ਉਹ ਐਸਸੀਆਂ ਲਈ ਨਹੀਂ ਬਣਿਆ। ਔਰ ਇਹ ਜਿਹੜਾ ਸੰਵਿਧਾਨ ਆ, ਇਹ ਜੁਗਾਂ ਜੁਗਾਂ ਤੱਕ ਜਿਹੜਾ ਉਹ ਸਥਾਪਿਤ ਰਹੇਗਾ ਔਰ ਇਹਨੂੰ ਕੋਈ ਵੀ ਤਾਕਤ ਜਿਹੜੀ ਆ ਬਦਲ ਨਹੀਂ ਸਕਦੀ। ਔਰ ਇਹ ਜਿਹੜਾ ਇਹਨਾਂ ਦਾ ਪ੍ਰਚਾਰ ਆ ਬਹੁਤ ਗਲਤ ਕਰ ਰਿਹਾ। ਮੈਂ ਇਹਨਾਂ ਨੂੰ ਕਹਾਂਗਾ ਵੀ ਇਹੋ ਜਿਹੀ ਜਿਹੜੀ ਰਾਜਨੀਤੀ ਆ, 60 ਸਾਲ ਇਹਨਾਂ ਨੇ ਬਹੁਤ ਰਾਜਨੀਤੀ ਕਰ ਲਈ, ਬਹੁਤ ਇਹਨਾਂ ਨੇ ਮਾੜਾ ਚੰਗਾ ਜਿਹੜਾ ਵਾ ਉਹ ਸਾਡੇ ਸਮਾਜ ਨੂੰ ਇਹਨਾਂ ਨੇ ਗਰੀਬੀ ਅਸਲ ਵਿੱਚ ਲਿਆਉਣ ਵਾਲੇ ਇਹ ਲੋਕ ਆ। ਔਰ ਅੱਜ ਵੀ ਇਹ ਜਿਹੜੀਆਂ ਗੱਲਾਂ ਇਹ ਬੰਦ ਕਰ ਦੇਣ।
ਅਟਵਾਲ ਸਾਹਿਬ, ਬਾਬਾ ਸਾਹਿਬ ਅਕਸਰ ਗੱਲ ਕਰਦੇ ਸੀ ਕਿ ਪੜੋ, ਜੁੜੋ ਤੇ ਲੜੋ ਆਪਣੇ ਅਧਿਕਾਰਾਂ ਦੇ ਲਈ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਗ੍ਰੰਥ ਜਿਹੜਾ ਪੂਜਿਆ ਜਾਂਦਾ, ਜਿਹਨੂੰ ਅਸੀਂ ਧਾਰਮਿਕ ਗ੍ਰੰਥ ਮੰਨਦੇ ਹਾਂ, maharishi valmiki ਜੀ ਨੇ ਲਿਖਿਆ, ਪੜ੍ਹਨ ਦੀ ਗੱਲ ਕੀਤੀ ਜਾਂਦੀ ਹੈ।
ਜੀ।
ਔਰ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਹੈ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਾਡਾ ਆਪਣਾ ਭਾਈਚਾਰਾ ਹੈ ਉਹ ਅੱਜ ਕਿੱਥੇ ਖੜਾ ਹੈ? ਕੀ ਸਾਡੇ ਜਿਹੜਾ ਦੇਸ਼ ਦਾ ਜਿਹੜਾ ਪੜ੍ਹਿਆ ਲਿਖਿਆ ਯੁਵਾ ਹੈ, ਸਾਡੇ ਭਾਈਚਾਰੇ ਦਾ, ਉਹ ਇਹ ਜਿਹੜੀ ਬਿਆਨਬਾਜ਼ੀ ਹੈ ਉਹ ਇਹਨਾਂ ਦੇ ਪ੍ਰਤੀ ਕੀ ਪ੍ਰਤੀਕਿਰਿਆ ਲੈ ਕੇ ਖੜਾ ਹੈ, ਕਿਸ ਤਰ੍ਹਾਂ ਜਵਾਬ ਲੈ ਕੇ ਖੜਾ ਸਾਡਾ ਭਾਈਚਾਰਾ?
ਬਹੁਤ ਵਧੀਆ ਜੀ। ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਜਿਹੜੇ ਸ੍ਰਿਸ਼ਟੀ ਦੇ ਮਾਲਕ ਹੋਏ, ਜਿਨ੍ਹਾਂ ਨੇ ਹਜ਼ਾਰਾਂ ਸਾਲ ਪਹਿਲਾਂ ramayan ਦੀ ਜਿਹੜੀ ramayan ਲਿਖੀ, ਔਰ ਅੱਜ ਜੇ ਆਪਾਂ ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਔਰ ਦੇਸ਼ ਦੇ ਵਿੱਚ ਜੇ ਆਪਾਂ ਉਹਨਾਂ ਦੇ ਮੁਤਾਬਕ ਹੀ ਜਿਹੜਾ ਗ੍ਰੰਥ ਬਣੇ, ਔਰ ਸਭ ਤੋਂ ਵੱਡਾ ਗ੍ਰੰਥ ਜੇ ਮੰਨ ਤਾਂ ramayan ਆ ਜਿਹੜੀ ਸੰਸਕ੍ਰਿਤ ਦੇ ਵਿੱਚ ਆ, ਉਹ ਅੱਜ ਵੀ ਅਸੀਂ ਵੀ ਪ੍ਰਚਾਰ ਕਰ ਰਹੇ ਹਾਂ ਔਰ ਆਪਣੇ ਬੱਚਿਆਂ ਨੂੰ ਸੰਸਕ੍ਰਿਤ ਜਿਹੜੀ ਆ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਕੂਲਾਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਆ ਸੰਸਕ੍ਰਿਤ ਜਿਹੜੀ ਆ ਆਉਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ramayan ਜਿਹੜੀ ਆ ਸੰਸਕ੍ਰਿਤ 'ਚ ਲਿਖੀ, ਔਰ ਜੇ ਸੰਸਕ੍ਰਿਤ ਪੜ੍ਹਨਗੇ ਸਾਡੇ ਬੱਚੇ ਔਰ ਉਹਦੇ ਵਿੱਚ ਉਹ ਪ੍ਰਚਾਰ ਵੀ ਕਰਨਗੇ। ਔਰ ਸਾਡਾ ਜਿਹੜਾ ਯੁਵਾ, ਤੁਸੀਂ ਗੱਲ ਕੀਤੀ ਯੁਵਾ ਦੀ, ਔਰ ਜਿਹੜੇ ਵਾਂਝੇ ਰਹੇ ਸਾਡੇ ਸਮਾਜ ਦੇ ਲੋਕ ਪੜ੍ਹਾਈ ਤੋਂ, ਸਾਨੂੰ ਜਿਹੜਾ ਵਾ ਇਹਨਾਂ ਨੇ ਸਰਕਾਰਾਂ ਨੇ ਜਿਹੜਾ ਵਾ ਉਹ ਅੱਗੇ ਆਉਣ ਦੀ ਕੋਸ਼ਿਸ਼, ਪੜ੍ਹੇ ਲਿਖੇ ਸਾਡੇ ਬਹੁਤ ਹੁਣ ਤਾਂ ਬਹੁਤ ਤਬਦੀਲ ਹੋ ਗਏ ਲੋਕ ਸਾਡੇ, ਡਾਕਟਰ ਵੀ ਬਣ ਗਏ, ਵਕੀਲ ਵੀ ਬਣ ਗਏ, ਜੱਜ ਵੀ ਬਣ ਗਏ, ਪੀਸੀਐਸ ਆਈਪੀਐਸ ਵੀ ਹੈਗੇ ਆ। ਹੁਣ ਜਿਹੜਾ ਸਮਾਜ ਆ ਉਹ ਬਦਲ ਗਿਆ। ਔਰ ਭਗਵਾਨ ਵਾਲਮੀਕੀ ਮਹਾਰਾਜ ਨੇ ramayan ਦੇ ਵਿੱਚ ਲਵ ਕੁਸ਼ ਨੂੰ ਜਿਹੜੀ ਹੈ ਸਿੱਖਿਆ ਦਿੱਤੀ। ਔਰ ਜੇ ਅੱਜ ਰਾਮ ਮੰਦਿਰ ਦੀ ਗੱਲ ਕਰੀਏ ਔਰ ਰਾਮ ਜੀ ਨੂੰ ਜਿਹੜਾ ਉਹਨਾਂ ਨੇ ਹਜ਼ਾਰਾਂ ਸਾਲ ਪਹਿਲਾਂ ਲਿਖਿਆ ਸੀ, ਔਰ ਰਾਮ ਜੀ ਦਾ ਔਰ ਸਾਡਾ ਆਪਸ ਵਿੱਚ ਜਿਹੜੀ ramayan ਆ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਸਿੱਖਿਆ ਦਿੱਤੀ ਔਰ ਉਹਨਾਂ ਰਾਮ ਬਾਰੇ ਲਿਖਿਆ। ਔਰ ਸਾਨੂੰ ਮੈਂ ਤੁਹਾਨੂੰ ਇਹ ਵੀ ਦੱਸਦਾ ਵਾਂ ਵੀ ਕੁਝ ਸ਼ਰਾਰਤੀ ਅਨਸਰ ਸਾਰਾ ਸਾਡੇ ਵਿੱਚ ਵੀ ਵਿਤਕਰਾ ਪਾ ਰਹੇ ਆ। ਹਿੰਦੂ ਸਮਾਜ ਦੇ ਵਿੱਚ ਉਹ ਕਹਿੰਦੇ ਆ ਵੀ ਹਿੰਦੂ ਸਮਾਜ ਵੱਖਰਾ, ਹਿੰਦੂ ਸਮਾਜ ਵੱਖਰਾ ਨਹੀਂ ਹੈ ਜੀ। ਹਿੰਦੂ ਸਮਾਜ ਸਾਡੀ ਇੱਕ ਰੀੜ੍ਹ ਦੀ ਹੱਡੀ ਆ। ਔਰ ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਨੇ ਰਾਮ ਪਰਿਵਾਰ ਦੀ ਜਿਹੜੀ ਆ ਪਾਲਣ ਪੋਸ਼ਣ ਕੀਤਾ, ਔਰ ਅੱਜ ਵੀ ਅਸੀਂ ਜਿਹੜਾ ਵਾ ਉਹ ਮੰਦਰਾਂ ਦੇ ਵਿੱਚ ਜਿਹੜਾ ਵਾ ਉਹ ਜਿਹੜੀ ਪੂਜਾ ਵਾ ਪੂਰਾ ਹੁੰਦੀ ਆ, ਉਹ ਰਾਮ ਜੀ ਦੀ ਵੀ ਹੁੰਦੀ ਆ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਹੁੰਦੀ ਆ। ਔਰ ਮੈਂ ਸਾਰੇ ਸੰਸਾਰ ਨੂੰ ਔਰ ਪੰਜਾਬ ਨੂੰ ਵੀ ਬੇਨਤੀ ਕਰਾਂਗਾ ਵੀ ਇਹ ਜਿਹੜੇ ਕੁਝ ਲੋਕ ਜਿਹੜੇ ਆ ਉਹ ਵਿਤਕਰਾ ਪਾਉਂਦੇ ਆ ਵੀ ਤੁਸੀਂ ਸਨਾਤਨੀ ਨਹੀਂ ਹੋ। ਸਨਾਤਨੀ ਹੈ ਅਸੀਂ, ਮਤਲਬ ਸਾਡਾ ਹਿੰਦੂ ਧਰਮ ਦੇ ਨਾਲ ਕੋਈ ਵਿਤਕਰਾ ਨਹੀਂ ਹੈਗਾ। ਔਰ ਸਾਨੂੰ ਇੱਕ ਵਾਂਝੇ ਰੱਖਿਆ ਗਿਆ ਵੀ ਇਹ ਐਸੀ ਸਮਾਜ ਆ ਔਰ ਇਹ ਕੂੜੇ ਦਾ ਕੰਮ ਕਰਦੇ ਆ, ਸਫਾਈ ਦਾ ਕੰਮ ਕਰਦੇ ਆ। ਔਰ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਦੇਸ਼ ਆਜ਼ਾਦ ਤੋਂ ਪਹਿਲਾਂ ਮੁਗਲ ਆਏ, ਫਿਰ ਜਿਹੜੇ ਆ ਅੰਗਰੇਜ਼ ਆਏ ਔਰ ਉਹਨਾਂ ਨੇ ਜਿਹੜੇ ਪਾਸਟਰ ਲਿਆਂਦੇ, ਔਰ ਉਹ ਪਾਸਟਰਾਂ ਨੇ ਜਿਹੜਾ ਵਾ ਧਰਮ ਪਰਿਵਰਤਨ ਵੱਲ ਨੂੰ ਸਾਡਾ ਜਿਹੜਾ ਵਾ ਉਹ ਜਿਹੜਾ ਐਸੀ ਸਮਾਜ ਆ ਉਹਨੂੰ ਧਰਮ ਪਰਿਵਰਤਨ ਵੱਲ ਨੂੰ ਲੈ ਗਏ, ਕੁਛ ਡਰਾ ਕੇ, ਕੁਛ ਕਿਉਂਕਿ ਅਸੀਂ ਪਿਛੜੇ ਲੋਕ ਆ, ਅਤੀ ਪਿਛੜੇ ਲੋਕ ਆ। ਔਰ ਉਹਨਾਂ ਨੇ ਕੀ ਕੀਤਾ ਸਾਡੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ, ਮੈਂ ਦੇਖਿਆ ਵੀ ਸਾਡੇ ਲੋਕਾਂ ਨੂੰ ਸਫਾਈ ਦਾ ਕੰਮ ਦੇ ਦਿੱਤਾ ਔਰ ਉਹਨਾਂ ਨੇ ਉਹ ਵੀ ਅਪਣਾਇਆ। ਧਰਮ ਪਰਿਵਰਤਨ ਹੀ ਉਸ ਵੇਲੇ ਸਾਡੇ ਬਜ਼ੁਰਗਾਂ ਨੇ ਕੀਤਾ, ਉਹ ਮੁਸਲਮਾਨ ਨਹੀਂ ਬਣੇ ਔਰ ਉਹ ਕਹਿੰਦੇ ਵੀ ਅਸੀਂ ਸਫਾਈ ਦਾ ਕੰਮ ਜ਼ਰੂਰ ਕਰ ਲਾਂਗੇ ਪਰ ਅਸੀਂ ਧਰਮ ਪਰਿਵਰਤਨ ਨਹੀਂ ਕਰਾਂਗੇ। ਮਜ਼ਹਬ ਦੇ ਪੱਕੇ, ਜਿਨ੍ਹਾਂ ਨੂੰ ਮਜ਼ਹਬੀ ਸਿੱਖ ਕਿਹਾ ਜਾਂਦਾ, ਔਰ ਜਿਹੜੇ ਪਿੰਡਾਂ 'ਚ ਚਲੇ ਗਏ ਉਹ ਮਜ਼ਹਬੀ ਸਿੱਖ ਕਹਿਲਾਣ ਲੱਗੇ, ਔਰ ਜਿਹੜੇ ਸ਼ਹਿਰਾਂ ਦੇ ਵਿੱਚ ਆ ਗਏ ਉਹ valmiki samaj ਕਹਾਉਣ ਲੱਗੇ। ਔਰ ਅਸੀਂ ਇੱਕੋ ਹੀ ਆ, ਸਾਡੇ 'ਚ ਕੋਈ ਵਿਤਕਰਾ ਨਹੀਂ ਹੈਗਾ। ਤਾਂ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਗੁਰੂਆਂ ਦੀ ਸੇਵਾ ਕੀਤੀ ਔਰ ਸੀਸ ਦਿੱਲੀ ਤੋਂ ਲਿਆਂਦੇ, ਔਰ ਉਹ ਸਾਡੇ ਹੀ ਯੋਧੇ ਸੀ। ਅਸੀਂ ਸੂਰਮਿਆਂ ਦੀਆਂ ਔਲਾਦਾਂ ਵਾਂ। ਔਰ ਸਾਨੂੰ ਜਿਹੜਾ ਵਾ ਇਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਮੈਂ ਕਹਾਂਗਾ ਸਾਡਾ ਬਾਰਡਰ ਏਰੀਆ ਵਾ, ਔਰ ਅੱਜ ਤੁਸੀਂ ਦੇਖੋ ਵੀ ਜਿਹੜੇ ਸਾਡੇ ਕਈ, ਮੈਂ ਨਾਂ ਨਹੀਂ ਕਿਸੇ ਵੀ ਪੋਲੀਟੀਕਲ ਦਾ ਲਵਾਂਗਾ, ਔਰ ਸਾਡੇ ਸਮਾਜ ਦੇ ਵਿੱਚੋਂ ਵੀ ਕਈਆਂ ਨੂੰ ਟਿਕਟਾਂ ਨਵਾਜੀਆਂ ਗਈਆਂ ਔਰ ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਆ ਵੀ ਯਾਰ ਐਮਪੀ valmiki samaj ਚੋਂ ਬਣੇਗਾ ਇੱਕ, ਉਹ ਸਾਡੇ ਤੇ ਰਾਜ ਕਰੇਗਾ। ਔਰ ਅੱਜ ਵੀ ਉਹਨਾਂ ਨੂੰ ਰੋਕਿਆ ਜਾ ਰਿਹਾ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵਾ ਇਹ ਜਿੱਤਣ ਨਾ। ਔਰ ਇਹ ਬੜੀ ਮਾੜੀ ਗੱਲ ਆ, ਕਿਉਂਕਿ ਅਸੀਂ ਵੀ ਦੇਖੋ, ਮੈਂ ਇੱਕ ਗੱਲ ਕਹਿਣਾ ਵੀ ਅਸੀਂ ਸਿਰੀ ਬਣੇ ਪਿੰਡਾਂ ਦੇ ਵਿੱਚ ਅਸੀਂ ਮਜ਼ਦੂਰੀ ਦਾ ਕੰਮ ਕਰਦੇ ਹਾਂ, ਖੇਤ ਮਜ਼ਦੂਰੀ ਦਾ ਕੰਮ ਕਰਦੇ ਹਾਂ, ਔਰ ਖੇਤ ਮਜ਼ਦੂਰ ਜਿਹੜਾ ਵਾ ਉਹ ਸਾਡਾ ਐਸਸੀ ਸਮਾਜ ਆ ਔਰ ਬੀਸੀ ਸਮਾਜ ਆ, ਔਰ ਉਹਨਾਂ ਤੋਂ ਇਲਾਵਾ ਮੈਂ ਦੇਖਾਂਗਾ, ਕਿਉਂਕਿ ਬਹੁਤ ਗਿਣਤੀ ਸਾਡੀ ਆ, 75% ਲੋਕ ਅਸੀਂ ਆ। ਔਰ ਅਸੀਂ ਸਰਪੰਚ, ਪੰਚ, ਐਮਐਲਏ, ਅਸੀਂ ਕਦੀ ਇਹ ਨਹੀਂ ਸੋਚਿਆ, ਸਾਡੇ ਬਜ਼ੁਰਗਾਂ ਨੇ ਕਦੀ ਇਹ ਨਹੀਂ ਸੋਚਿਆ ਵੀ ਬਈ ਇਹ ਜਰਨਲ ਖੜਾ, ਉਹ ਤੇ ਇਹ ਕਹਿੰਦੇ ਆ ਵੀ ਬਾਊ ਜੀ ਖੜੇ ਆ, ਸਰਦਾਰ ਜੀ ਖੜੇ ਆ, ਇਹਨਾਂ ਨੂੰ ਵੋਟਾਂ ਪਾ ਦਿਓ, ਔਰ ਅਸੀਂ ਜਿਤਾਉਂਦੇ ਆ। ਪਰ ਜਦੋਂ ਕਿਤੇ ਸਾਡੀ ਵਾਰੀ ਆਉਂਦੀ ਆ ਤੇ ਉੱਥੇ ਇੱਕ ਵਿਤਕਰਾ ਕੀਤਾ ਜਾਂਦਾ ਵੀ ਇਹ ਵਾਲਮੀਕੀ ਸਮਾਜ ਚੋਂ ਆ, ਇਹ ਐਸੀ ਸਮਾਜ ਚੋਂ ਆ, ਇਹ ਰਮਦਾਸੀ ਭਾਈਚਾਰੇ ਚੋਂ ਆ, ਇਹ ਰਵਿਦਾਸੀ ਭਾਈਚਾਰੇ ਚੋਂ ਆ। ਪਰ ਉਹ ਬੜੀ ਮਾੜੀ ਗੱਲ ਆ। ਮੈਂ ਇਹ ਗੱਲ ਕਵਾਂਗਾ ਵੀ ਅੱਜ ਜਿਹੜਾ ਵਿਰੋਧ ਆ, ਵਿਰੋਧ ਹੋਣਾ ਚਾਹੀਦਾ, ਮੈਂ ਨਹੀਂ ਕਹਿੰਦਾ ਵਿਰੋਧ ਹੋਣਾ ਚਾਹੀਦਾ, ਪਰ ਦੇਖੋ ਵਿਰੋਧ ਇੱਕ ਅਦਾਰਾ ਜਿਹੜਾ ਉਹਦਾ ਬਣਨਾ ਚਾਹੀਦਾ ਵੀ ਉਸ ਬੰਦੇ ਨੂੰ ਤੁਸੀਂ ਵਿਰੋਧ ਕਰ ਰਹੇ ਹੋ ਕਿਸੇ ਬੰਦੇ ਦਾ, ਉਹਨੂੰ ਪਤਾ ਹੀ ਨਹੀਂ ਵੀ ਉਹ ਤਾਂ ਆਏ ਆ, ਚੋਣ ਜਾਬਤਾ ਲੱਗਿਆ, ਚੋਣ ਜਾਬਤੇ ਤੋਂ ਬਾਅਦ ਜਿਹੜੀਆਂ ਵਾ ਉਹ ਹਰੇਕ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣੀਆਂ, ਉਹ ਤੁਸੀਂ ਲੜੋ, ਆਪਣਾ ਅਧਿਕਾਰ ਆ ਤੁਹਾਡਾ, ਪਰ ਇੱਕ ਬੰਦੇ ਨੂੰ ਮੌਕਾ ਤਾਂ ਦਿਓ ਨਾ ਜੀ, ਤੁਸੀਂ ਉੱਥੇ ਗੱਲ ਪਹੁੰਚਾਉਣ ਦਾ ਮੌਕਾ ਤਾਂ ਦਿਓ। ਪਰ ਉਹ ਅੱਜ ਵੀ ਉਹ ਜਿਹੜੀਆਂ ਵਾ ਕਈ ਲੋਕ ਸਾਡੇ ਜਿਹੜੇ ਅੱਜ ਵੀ ਸਾਡਾ ਵਿਰੋਧ ਕਰ ਰਹੇ ਆ, ਔਰ ਬੜੀ ਮਾੜੀ ਗੱਲ ਆ। ਔਰ ਮੈਂ ਇੱਕ ਹੋਰ ਮੈਂ ਬੜੀ ਛੋਟੀ ਗੱਲ ਕਰਾਂਗਾ ਵੀ ਸਰਕਾਰਾਂ ਨੂੰ ਜਿੱਦਾਂ ਇੱਕ ਗਰੀਬੀ ਕਾਲਮ ਹੁੰਦਾ ਜੀ, ਤੁਸੀਂ ਦੇਖਿਆ ਹੋਣਾ ਵੀ ਇੱਕ ਫਾਰਮ ਭਰਿਆ ਜਾਂਦਾ ਵੀ ਗਰੀਬੀ ਰੇਖਾ ਦੇ ਥੱਲੇ, ਇੱਕ ਅਮੀਰੀ ਰੇਖਾ ਦਾ ਵੀ ਇੱਕ ਕਾਲਮ ਹੋਣਾ ਚਾਹੀਦਾ ਵੀ ਤੇਰੀ ਸੀਮਤ ਜਿਹੜੀ ਆ ਪ੍ਰਾਪਰਟੀ ਇੱਥੇ ਤੱਕ ਹੋਣੀ ਚਾਹੀਦੀ ਆ ਵੀ ਉਸ ਤੋਂ ਬਾਅਦ ਡੈੱਡ ਲਾਈਨ ਆ। ਪਰ ਨਹੀਂ ਬਣਨਾ, ਜਿਹੜਾ ਇੱਕ ਅਮੀਰ ਹੋਈ ਜਾ ਰਿਹਾ ਵਾ ਉਹ ਅਮੀਰ ਹੀ ਹੋਈ ਜਾ ਰਿਹਾ। ਸਾਡੇ ਚੋਂ ਵੀ ਕਈ ਐਸੀ ਸਮਾਜ ਦੇ ਜਿਹੜੇ ਨੇਤਾ ਵਾ ਉਹ ਰਿਜ਼ਰਵੇਸ਼ਨ ਦਾ ਜਿਹੜਾ ਬਾਰ-ਬਾਰ ਫਾਇਦਾ ਲਈ ਜਾ ਰਹੇ ਆ ਔਰ ਉਹਨਾਂ ਨੂੰ ਪਾਰਟੀਆਂ ਵੀ ਦੇਈ ਜਾ ਰਹੀਆਂ ਵਾ। ਔਰ ਮੈਂ ਕਹਿੰਦਾ ਵਾ ਵੀ ਅਤੀ ਪਿਛੜਾ ਜਿਹੜਾ ਵਾ ਉਹ ਕਿਸ ਤਰ੍ਹਾਂ ਅੱਗੇ ਆਏਗਾ? ਜੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ ਅਤੀ ਪਿਛੜੇ ਨੂੰ, ਤਾਂ ਉਹ ਫਿਰ ਜਿਹੜਾ ਵਾ ਸਾਡਾ ਦੇਸ਼ ਜਿਹੜਾ ਖੁਸ਼ਹਾਲ ਹੋਏਗਾ, ਪੰਜਾਬ ਸਾਡਾ ਖੁਸ਼ਹਾਲ ਹੋਏਗਾ।
ਬਿਲਕੁਲ ਅਟਵਾਲ ਸਾਹਿਬ, ਤੁਹਾਡੀ ਗੱਲ ਨਾਲ ਜਨਾਬ ਬਿਲਕੁਲ ਸਹਿਮਤ ਹਾਂ। ਭਾਵੇਂ ਉਹ ਵਿਅਕਤੀ ਵਾਲਮੀਕੀ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਰਵਿਦਾਸ ਭਾਈਚਾਰੇ ਨਾਲ ਸੰਬੰਧ ਰੱਖਦਾ ਜਾਂ ਕਬੀਰ ਪੰਥੀ ਹੋਣ ਜਾਂ ਨਾਮਦੇਵ ਸਮਾਜ ਤੋਂ ਹੋਣ, ਸਭ ਨੂੰ ਅਧਿਕਾਰ ਹੈ ਆਪਣੇ ਵਿਚਾਰ ਰੱਖਣ ਦਾ, ਚੋਣਾਂ ਦੇ ਵਿੱਚ ਖੜਾ ਹੋਣ ਦਾ ਤੇ ਜਿੱਤਣ ਦਾ। ਤੁਸੀਂ ਅਟਵਾਲ ਸਾਹਿਬ ਇੱਕ ਗੱਲ ਕੀਤੀ ਸੀ ਕਿ ਕਾਂਗਰਸੀ ਨੇਤਾ ਵਾਰ-ਵਾਰ ਇਹ ਬਿਆਨ ਦੇ ਰਹੇ ਨੇ ਕਿ sanvidhan ਨੂੰ ਹੈ ਜਿਹੜਾ ਖਤਮ ਕੀਤਾ ਜਾਵੇਗਾ ਜੇ ਵਰਤਮਾਨ ਸਰਕਾਰ ਹੈ ਉਹ ਤੀਜੀ ਵਾਰ ਫਿਰ ਸੱਤਾ ਪੱਖ ਦੇ ਵਿੱਚ ਆਉਂਦੀ ਹੈ। ਤੁਸੀਂ ਆਪਣੇ ਭਾਈਚਾਰੇ ਦੇ ਵਿੱਚ ਲੰਬੇ ਸਮੇਂ ਤੋਂ ਰੂਟਸ ਦੇ ਨਾਲ ਜੁੜ ਕੇ ਕਾਰਜ ਕਰ ਰਹੇ ਹੋ ਔਰ ਤੁਹਾਡਾ ਇੱਕ ਲੰਬਾ ਅਨੁਭਵ ਹੈ। ਆਖਰੀ ਪ੍ਰਸ਼ਨ ਮੇਰਾ ਹੈ ਕਿ ਤੁਸੀਂ ਕੀ ਸੋਚਦੇ ਹੋ ਕਿ ਬਾਬਾ ਸਾਹਿਬ ਦਾ ਜਿਹੜਾ sanvidhan ਹੈ ਉਹ ਇੰਨਾ ਕਮਜ਼ੋਰ ਹੈ ਕਿ ਉਹ ਸੱਤਾ ਬਦਲ ਦੇਗੀ, ਜਿਵੇਂ congress ਦਾ ਕਹਿਣਾ ਕਿ ਉਹ ਜੇ ਸੱਤਾ ਨੂੰ sanvidhan ਨੂੰ ਬਦਲ ਦੇਣਗੇ? ਦੂਸਰਾ, ਇਹ ਵਾਰ-ਵਾਰ ਹਊਆ ਕਿਉਂ ਖੜਾ ਕਰ ਰਹੇ ਨੇ sanvidhan ਬਦਲਣ ਦਾ?
ਜੀ।
ਦੇਖੋ ਜੀ, ਜਿਹੜਾ sanvidhan ਆ ਬਾਬਾ ਸਾਹਿਬ ਦਾ, ਉਹ ਮੈਂ ਅੱਗੇ ਵੀ ਕਿਹਾ ਵੀ ਜੁਗਾਂ ਜੁਗਾਂ ਦੇ ਵਿੱਚ ਕੋਈ ਵੀ ਸਰਕਾਰ ਨਹੀਂ ਉਹਨੂੰ ਬਦਲ ਸਕਦੀ। ਤੁਸੀਂ ਦੇਖੋ ਵੀ congress ਨੇ ਦੇ ਰਾਜ ਦੇ ਵਿੱਚ 370 ਧਾਰਾ ਜਿਹੜੀ ਆ ਉਹ ਇਹਨਾਂ ਦੀ ਲਾਈ ਹੋਈ ਆ। 370 ਧਾਰਾ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਆ, ਉਹ ਮਾਨਯ ਪ੍ਰਧਾਨ ਮੰਤਰੀ ਜੀ ਨੇ ਸਮਾਪਤ ਕੀਤੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜੇ ਲੋਕ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਰਹਿੰਦੇ ਸੀ, ਉਹ ਸਫਾਈ ਦਾ ਕੰਮ ਕਰਦੇ ਸੀ, ਉਹ ਆਪਣੇ ਬੱਚੇ ਨੂੰ ਪੜ੍ਹਾ ਤਾਂ ਸਕਦੇ ਸੀ, ਪਰ ਉਹ ਡਾਕਟਰ ਨਹੀਂ, ਡਾਕਟਰ ਦੀ ਉਹਨੂੰ ਉਪਾਧੀ ਨਹੀਂ ਮਿਲ ਸਕਦੀ, ਉਹਨੂੰ ਨੌਕਰੀ ਨਹੀਂ ਮਿਲ ਸਕਦੀ ਸੀ, ਉੱਥੇ ਅਫਸਰ ਨਹੀਂ ਬਣ ਸਕਦਾ ਸੀ। ਔਰ ਉਹ 370 ਧਾਰਾ ਜਿਹੜੀ ਆ ਉਹ ਸਮਾਪਤ ਕੀਤੀ। ਉਹ ਇਹਨਾਂ ਨੇ ਕਿਉਂ ਨਹੀਂ ਸਮਾਪਤ ਕੀਤੀ ਜੀ ਉਸ ਵੇਲੇ? ਉਸ ਵੇਲੇ ਜਿਹੜੇ ਸਾਡੇ ਲੋਕ ਆ, ਉਹ ਲੋਕਾਂ ਨੂੰ ਅਧਿਕਾਰ ਹੀ ਨਹੀਂ ਸੀ ਵੋਟ ਪਾਉਣ ਦਾ, ਅਸੀਂ ਉੱਥੇ ਵੋਟ ਪਾ ਹੀ ਨਹੀਂ ਸਕਦੇ ਸੀ। ਤੇ ਉਹ 370 ਜਿਹੜੀ ਆ ਉਹ ਧਾਰਾ ਉਹ ਸਮਾਪਤ ਕੀਤੀ। ਔਰ ਮੈਂ ਇੱਕ ਹੋਰ ਗੱਲ ਕਰਾਂਗਾ ਬਈ ਦੇਖੋ, ਰਾਮ ਮੰਦਿਰ 'ਚ ਬਣਨ ਦੇ ਨਾਲ ਐਲਾਨ ਹੋਇਆ ਯੂਪੀ ਸਰਕਾਰ ਤੋਂ ਬਈ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਵਾ, ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਗਿਆ। ਦੇਖੋ ਕਿੱਡੀ ਵੱਡੀ ਗੱਲ ਆ। ਔਰ ਇਹਨਾਂ ਨੇ 60 ਸਾਲ ਰਾਜ ਕੀਤਾ, ਇਹਨਾਂ ਨੇ ਕਿਉਂ ਨਹੀਂ ਇਹ ਕੰਮ ਕੀਤਾ? ਇਹਨਾਂ ਨੇ ਇਹ ਕਿਉਂ ਨਹੀਂ ਕੰਮ ਕੀਤਾ? ਔਰ ਇਹ ਜਿਹੜਾ ਪ੍ਰਚਾਰ ਗਲਤ ਕਰ ਰਹੇ ਆ ਵੀ ਬਾਬਾ ਸਾਹਿਬ, ਇਹਨਾਂ ਨੇ ਕਈ ਵਾਰੀ ਬਾਬਾ ਸਾਹਿਬ ਦੇ sanvidhan ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਜਦ ਇਹਨਾਂ ਦਾ ਰਾਜ ਸੀ, ਔਰ ਇਹਨਾਂ ਨੇ ਬਹੁਤ ਸਾਡੇ ਤੇ ਅਤਿਆਚਾਰ ਕੀਤੇ। ਔਰ ਇਹਨਾਂ ਦੀ ਨਾਲ ਜਿਹੜੀ 60 ਸਾਲ ਦੀ ਗਰੀਬੀ ਆ, ਔਰ ਇਹਨਾਂ ਦੇ ਜਿਹੜੇ ਕਾਨੂੰਨ ਬਣਾਏ ਆ, ਕਿਉਂਕਿ ਦੇਸ਼ ਆਜ਼ਾਦ ਤਾਂ ਜ਼ਰੂਰ ਹੋ ਗਿਆ ਸੀ, ਪਰ ਕਾਨੂੰਨ ਇਹਨਾਂ ਨੇ ਨਾਲ ਬੈਠ ਕੇ ਬਣੇ, ਉਹ ਅੰਗਰੇਜ਼ਾਂ ਔਰ ਮੁਸਲਮਾਨਾਂ ਦੇ ਨਾਲ ਬਣੇ ਜਿਹੜੇ, ਉਹ ਤੁਸੀਂ ਦੇਖੋ ਸੜਕਾਂ ਦੀ ਜਿਹੜਾ ਨਾਂ ਆ ਉਹ ਸਾਡੇ ਕਿਸੇ ਵੀ ਜਿਹੜੇ ਰਹਿਬਰ ਹੋਏ ਉਹਨਾਂ ਦੇ ਨਾਂ ਤੇ ਨਹੀਂ ਆ। ਸਮਾਰਕ ਕੋਈ ਇਹਨਾਂ ਨੇ ਨਹੀਂ ਬਣਾਇਆ। ਬਾਬਾ ਸਾਹਿਬ ਦੇ 5 ਸਮਾਰਕ ਬਣਾਏ ਜਿਹੜੇ ਉਹ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਬਣਾਏ, ਜਿੱਥੇ ਉਹਨਾਂ ਨੇ ਸਿੱਖਿਆ ਲਈ, ਜਿੱਥੇ ਉਹਨਾਂ ਨੇ ਸਵਾਸ ਪੂਰੇ ਕੀਤੇ ਔਰ ਜਿੱਥੇ ਉਹਨਾਂ ਦੀ ਯੂਨੀਵਰਸਿਟੀ ਬਣੀ। ਔਰ ਮੈਂ ਕਹਿੰਦਾ ਵਾਂ ਵੀ ਇਹ ਜਿਹੜੀ ਗੱਲ ਕਰਦੇ ਆ ਵੀ ਅਸੀਂ ਜਿਹੜਾ ਵਾ ਇਹਨਾਂ ਨੇ, ਕਿਉਂਕਿ ਹੋਰ ਤਾਂ ਕੋਈ ਮੁੱਦਾ ਹੈ ਨਹੀਂ ਇਹਨਾਂ ਕੋਲ, ਇੱਕ ਹੀ ਮੁੱਦਾ ਜਿਹੜਾ ਵਾ, ਅੱਜ ਸਾਡਾ ਸਮਾਜ ਪੜ੍ਹਿਆ ਲਿਖਿਆ ਹੋ ਗਿਆ, ਪੜ੍ਹ ਲਿਖ ਕੇ ਲੋਕ ਹੁਣ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਕਿਸੇ ਨੇ ਵੀ। ਇਹ ਜਿੰਨਾ ਮਰਜ਼ੀ ਕਹੀ ਜਾਣ ਵੀ ਇਹ sanvidhan ਚੇਂਜ ਹੋ ਜਾਏਗਾ ਜੀ, ਕੋਈ sanvidhan ਚੇਂਜ ਨਹੀਂ ਹੋਇਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਔਰ ਕੋਈ ਵੀ ਪਾਰਟੀ, ਮੈਂ ਇਹ ਗੱਲ ਕਰਾਂਗਾ, ਮੈਂ ਇੱਕ ਪਾਰਟੀ ਦੀ ਗੱਲ, ਕੋਈ ਵੀ ਪਾਰਟੀ ਜਿਹੜੀ ਆ, ਦੇਖੋ ਭਾਈ ਸਾਹਿਬ, ਇੱਕ ਮੈਂ ਬੇਨਤੀ ਕਰਾਂਗਾ ਵੀ ਦੇਖੋ ਕੇਜਰੀਵਾਲ ਜੀ ਨੇ ਇੱਕ ਮੂਵਮੈਂਟ ਛੇੜੀ ਅੰਨਾ ਹਜ਼ਾਰੇ ਜੀ ਨਾਲ, ਠੀਕ ਹੈ ਜੀ। ਉਹ ਕਹਿੰਦੇ ਜੀ ਅਸੀਂ ਹੱਕ ਲੈ ਕੇ ਦੇਵਾਂਗੇ ਸਾਰੇ ਦੇਸ਼ ਨੂੰ। ਉਹ ਇੱਕ ਪਾਰਟੀ ਬਣਾ ਲਈ ਔਰ ਦੇਖੋ ਉਹ 'ਚ ਵੀ ਐਸੀਆਂ ਨਾਲ ਇਹਨਾਂ ਨੇ ਕੀ ਕਿੱਡਾ ਵੱਡਾ ਵਿਤਕਰਾ ਕੀਤਾ, ਚੋਣ ਨਿਸ਼ਾਨ ਰੱਖਤਾ ਝਾੜੂ। ਸਾਡੇ ਐਸੀਆਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਕਿੱਥੇ ਪਤਾ, ਉਹ ਕਹਿੰਦੇ ਇਹ ਤਾਂ ਸਾਡੀ ਪਾਰਟੀ ਆ, ਸਾਡੀ ਪਾਰਟੀ ਆ, ਸਫਾਈ ਕਰਮਚਾਰੀਆਂ ਦੀ ਪਾਰਟੀ ਆ। ਔਰ ਉਹਨਾਂ ਨੂੰ ਇੰਨਾ ਨਹੀਂ, ਉਹ ਬਹੁਮਤ ਦੇ ਨਾਲ ਤੁਹਾਨੂੰ ਪਤਾ ਸਰਕਾਰ ਬਣ ਗਈ ਇਹਨਾਂ ਦੀ। ਔਰ ਉਹਨਾਂ ਨੂੰ ਪਤਾ, ਸਾਡੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਸੀ। ਉਹਨਾਂ ਨੇ ਕਿਹਾ ਲੈ ਵੀ ਇਹ ਤਾਂ ਝਾੜੂ ਆ ਗਿਆ, ਇਹਦਾ ਝਾੜੂ ਸਾਡਾ ਵਾ। ਉਹ ਫਿਰ ਲੋਕਾਂ ਨੂੰ ਇਹਨਾਂ ਨੇ ਜਿਹੜਾ ਵਾ ਉਹ ਮਤਲਬ ਭੁਲੇਖੇ 'ਚ ਪਾ ਕੇ ਇਹਨਾਂ ਲੋਕਾਂ ਨੇ ਜਿਹੜਾ ਵਾ ਉਹ ਪਾ ਕੇ ਤੇ ਇਹਨਾਂ ਨੇ ਸਰਕਾਰ ਬਣਾ ਲਈ। ਹੁਣ ਤੁਸੀਂ ਦੇਖੋ, ਆਪ ਵਾਲਿਆਂ ਨੇ ਬੀਬੀਆਂ ਨੂੰ ਕਹਿਤਾ ਵੀ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ। ਦੱਸੋ ਜੀ, 1000 ਰੁਪਈਆ ਪੂਰੀ ਜ਼ਿੰਦਗੀ ਨਿਕਲ ਜਾਏਗੀ? 1000 ਰੁਪਏ ਨਾਲ ਤਾਂ ਦੁੱਧ ਵੀ ਨਹੀਂ ਆਉਂਦਾ ਜੀ ਮਹੀਨੇ ਦਾ, ਹੈ ਨਾ ਜੀ? ਉਹ ਵੀ ਨਹੀਂ ਪਾਇਆ। ਫਿਰ ਤੁਸੀਂ, ਮੈਂ ਦੇਖਿਆ ਜੀ, ਮੈਂ ਆਪ ਬੱਸ 'ਚ ਸਫ਼ਰ ਕੀਤਾ ਔਰ ਜੋ ਬੇਅਦਬੀ ਕਰਦੇ ਆ ਇਹ ਕੰਡਕਟਰ ਔਰ ਡਰਾਈਵਰ ਸਾਡੀਆਂ ਭੈਣਾਂ ਮਾਵਾਂ ਨਾਲ, ਬੱਸਾਂ ਖਿਲਾਰਦੇ ਨਹੀਂ ਆ ਜੀ। ਉਹ ਕਹਿੰਦੇ ਆਧਾਰ ਕਾਰਡ ਵਾਲੇ ਖੜੇ ਆ ਜੀ, ਚਲੋ ਫਟਾਫਟ ਭਜਾ ਲਓ। ਕਈਆਂ ਲੇਡੀਜ਼ ਦਾ ਐਕਸੀਡੈਂਟ ਵੀ ਹੋਇਆ, ਦੋ ਭੱਜਦੀਆਂ ਵਿਚਾਰੀਆਂ ਬੱਸਾਂ ਦੇ ਮਗਰ, ਔਰ ਬੇਇੱਜ਼ਤੀ ਬਹੁਤ ਕਰਦੇ ਆ ਉਹਨਾਂ ਦੀ। ਇਹੋ ਜਿਹੀ ਮੁਫਤਖੋਰੀ ਜਿਹੜੀ ਆ, ਮੈਂ ਇੱਕ ਤਾਂ ਕਹਾਂਗਾ ਆਪਣੇ ਪੰਜਾਬ ਵਾਸੀਆਂ ਨੂੰ, ਪੰਜਾਬ ਖੁਸ਼ਹਾਲ ਆ ਔਰ ਪੰਜਾਬ ਵਾਸੀਆਂ ਨੇ ਹਮੇਸ਼ਾ ਹੀ ਲੜਾਈਆਂ ਲੜੀਆਂ, ਯੁੱਧ ਲੜੇ ਔਰ ਮਾੜਾ ਚੰਗਾ ਵੀ ਸਮਾਂ ਦੇਖਿਆ। ਇਹਨਾਂ ਨੂੰ ਆ ਮੁਫਤਖੋਰੀ ਜਿਹੜੀ ਆ, ਜਿਹੜਾ ਕੋਈ ਕਹਿੰਦਾ ਮੁਫਤਖੋਰੀ ਵਾਲੀ ਗੱਲ, ਇਹ ਪਾਰਟੀਆਂ ਨੂੰ ਇਹਨਾਂ ਨੂੰ ਨਕਾਰ ਦੇਣਾ ਚਾਹੀਦਾ।
ਬਿਲਕੁਲ। ਔਰ ਅਟਵਾਲ ਸਾਹਿਬ, ਅਸੀਂ ਤੁਹਾਡੇ ਵਿਚਾਰ ਦੇ ਨਾਲ ਬਿਲਕੁਲ ਸਹਿਮਤ ਹਾਂ। ਔਰ ਜਦੋਂ ਵੀ ਦੇਸ਼ ਤੇ ਕੁਝ ਵੀ ਕਿਸੇ ਪ੍ਰਕਾਰ ਦੀ ਮੁਸੀਬਤ ਆਈ ਹੈ, ਇਤਿਹਾਸ ਗਵਾਹ ਕਿ ਸਾਡਾ ਭਾਈਚਾਰਾ ਜਿਹੜਾ ਹੈਗਾ ਆ ਉਹ ਹਮੇਸ਼ਾ ਦੇਸ਼ ਦੇ ਨਾਲ ਖੜਾ ਆ ਔਰ sanvidhan ਬਣਾਉਣ ਦੇ ਵਿੱਚ ਵੀ ਸਾਡੇ ਭਾਈਚਾਰੇ ਦਾ ਇੱਕ ਵਿਸ਼ੇਸ਼ ਯੋਗਦਾਨ ਰਿਹਾ ਔਰ ਉਹਦੀ ਰੱਖਿਆ ਵੀ ਸਾਡਾ ਭਾਈਚਾਰਾ ਤੇ ਸਮੂਹ ਭਾਰਤ ਵਾਸੀ ਉਸ ਦੀ ਰੱਖਿਆ ਕਰਨਗੇ ਔਰ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਦੇਸ਼ ਦਾ sanvidhan ਬਦਲ ਸਕੇ। ਔਰ ਦੂਸਰੀ ਗੱਲ, ਤੁਹਾਡੇ ਨਾਲ ਵਿਚਾਰ ਨਾਲ ਸਹਿਮਤ ਹਾਂ ਕਿ ਹੁਣ ਸਾਡਾ ਜਿਹੜਾ ਦੇਸ਼ ਦਾ ਭਾਈਚਾਰਾ ਹੈ, ਸਾਡਾ ਦਲਿਤ ਭਾਈਚਾਰਾ, ਹਰੀਜਨ ਭਾਈਚਾਰਾ ਹੈ, ਉਹ ਹੁਣ ਪੜ੍ਹ ਲਿਖ ਚੁੱਕਾ ਹੈ। ਜਿਨ੍ਹਾਂ ਨੇ ਸਾਨੂੰ ਸਿਰਫ ਝੁੱਗੀਆਂ ਝੋਪੜਿਆਂ ਤੱਕ ਸੀਮਿਤ ਰੱਖਿਆ ਸੀ, ਉਹਨਾਂ ਨੂੰ ਅੱਜ ਆਪਦੇ ਮਹਿਲ ਡਿੱਗਦੇ ਨਜ਼ਰ ਆਉਂਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜੇ ਇਹ ਸਮਾਜ ਪੜ੍ਹ ਲਿਖ ਗਿਆ ਤਾਂ ਸਾਡੇ ਵਿਚਾਰ ਕਰਨਗੇ ਔਰ ਇਸੇ ਕਰਕੇ ਸ਼ਾਇਦ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਉਹਨਾਂ ਨੇਤਾਵਾਂ ਦਾ, ਜਿਵੇਂ ਤੁਸੀਂ ਗੱਲ ਕੀਤੀ ਸੀ। ਸੋ ਅਟਵਾਲ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਆਪਣੇ ਅਣਮੁੱਲੇ ਤੇ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਔਰ
ਬਸ ਨਮਸਕਾਰ ਜੀ, ਬਹੁਤ ਬਹੁਤ thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਫਿਰ ਤੁਹਾਨੂੰ ਕਿਸੇ ਮੁੱਦੇ ਦੇ ਲਈ, ਕਿਸੇ ਗੱਲ ਦੇ ਲਈ ਅਸੀਂ ਯਾਦ ਕਰਾਂਗੇ ਜੀ। ਅਗੇਨ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।